ਹਾਂਜੀ ਸਰ ਅਜਾ ਆਪ ਨਿਕਲੇ ਹੋ ਕਿ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ ਦੇਖੋ ਜੀ ਪ੍ਰੋਬਲਮ ਨਹੀਂ ਮੈਂ ਕਹਾਂਗਾ ਮੈਂ ਕਹਾਂਗਾ ਇੱਕ ਸਟੈਪ ਟੂਵਰ ਦਾ ਸਵਸਥ ਬਰਦ ਮਿਸ਼ਨ ਦੇ ਆ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੇ ਲਈ ਹੈ ਕਿ ਲੋਕਾਂ ਨੇ ਜਿਹੜੀਆਂ ਇਨਕ੍ਰੋਚਮੈਂਟਾਂ ਕੀਤੀਆਂ ਉਹ ਰਿਮੂਵ ਕੀਤੀਆਂ ਜਾਂਦੀਆਂ ਹੁਣ ਦੂਸਰਾ ਮੇਰਾ ਮੰਨਣਾ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀਏ ਕੰਮ ਤਾਂ ਕਰ ਹੀ ਰਹੇ ਨੇ ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ ਹੁਣ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਦੋਂ ਅਫਸਰ ਆਪ ਫੀਲਡ ਚੁੱਤੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂ ਕੀ ਲੋਕਾਂ ਵੱਲੋਂ ਮੈਂ बार-बार ਪੁੱਛ ਰਿਆਂ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ ਮੇਰੇ ਵੱਲੋਂ ਨਾਲ ਸੁਝਾਇਆ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ 'ਚ ਬੰਦ ਕਰਕੇ ਕੂੜਾ ਦਿੰਦੇ ਹੋ ਨਾ ਦਿਓ ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ ਉਹ ਵੱਖਰੇ ਵੱਖਰੇ ਡੱਬੇ ਵਾਲੇ ਨੇ ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ ਕੋਈ ਫਰਕ ਨਹੀਂ ਪੈਂਦਾ ਘਰਾਂ 'ਚ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦੋ ਤਾਂ ਕਿ ਸਾਨੂੰ ਵੀ ਉਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ ਤੇ ਦੂਸਰਾ ਮੇਰੀ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਖਿਆ ਤੁਸੀਂ ਲੱਗੇ ਦੇ ਸੀ ਕਿ ਫੇਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ 10 ਦਿਲੋਂ ਵਧੀਆ ਤਰੀਕੇ ਨਾਲ ਨਿਭਾਣੀਆਂ ਤਾਂ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਵਧੀਆ ਕੰਮ ਕਰ ਰਿਹਾ ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀ ਗਈਆਂ ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ ਕਿਤੇ ਕਿਹਾ ਕਿਸੇ ਵੀ ਦੀ ਸਫਾਈ ਦੀ ਲੋੜ ਹੈ ਉਹ ਅੱਜ ਅਸੀਂ ਨਾਲ-ਨਾਲ ਨੋਟ ਕਰ ਰਹੇ ਹਾਂ ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ ਦੰਪਤੇ ਜਗਾ ਜਗਾ ਲੱਗਿਆ ਲੇਕਿਨ ਦੇਖਿਆ ਗਿਆ ਕਿ ਸ਼ਹਿਰ ਚ ਕਾਫੀ ਜਗਾ ਤੇ ਕੂੜਾ ਲੱਗਿਆ ਵਾਕਫਾ ਕੇ ਸ਼ਹਿਰ ਚ ਸਕੂਲਾਂ ਦੇ ਸਾਹਮਣੇ ਤੱਕ ਕੂੜੇ ਲੱਗੇ ਆ ਮੰਦਰਾਂ ਦੇ ਸਾਹਮਣੇ ਤੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੱਕ ਕੂੜੇ ਲੱਗੇ ਦੇਖੋ ਜੀ ਮੈਨੇ ਮੱਤ ਨਹੀਂ ਦੇਖੋ ਜੀ ਗਲਤੀ ਜਿਹੜੀ ਹੈ ਪਹਿਲਾਂ ਦੋ ਚੀਜ਼ਾਂ ਹੁੰਦੀਆਂ ਪਹਿਲਾਂ ਘਰਾਂ ਚੋਂ ਕੂੜਾ ਇਕੱਠਾ ਕਰਨਾ ਦੂਸਰਾ ਉਹ ਡਿਸਪੋਜ਼ ਆਫ ਕਰਨਾ ਜਿਸ ਤੱਕ ਤੁਸੀਂ ਸਾਰੇ ਜਾਣਦੇ ਹੋ ਕਿ ਗੁਦਾਸਪੁਰ ਸ਼ਹਿਰ ਦੇ ਵਿੱਚ ਦਿੱਕਤ ਹੈਗੀ ਜਗਾ ਦੀ ਹੁਣ ਸਾਡਾ ਜਿਹੜਾ ਕਲਾ ਨੌਰ ਵਾਲਾ ਸੀਗਾ ਕਿ ਦੰਪ ਸਾਈਡ ਉਹ ਕਲੀਨ ਹੋਣਾ ਸ਼ੁਰੂ ਹੋ ਗਿਆ ਉਹਦਾ ਟੈਂਡਰ ਟੂ nder ਲਾ ਕੇ ਅਲੋਟ ਵੀ ਹੋ ਗਿਆ ਤੇ ਕੰਮ ਉੱਥੇ ਸ਼ੁਰੂ ਹੋ ਗਿਆ 15 ਮਈ ਦਿਨ ਚ ਸਫਾਈ ਹੋ ਜਾਏਗੀ ਦੂਸਰੀ ਗੱਲ ਹੈ ਕਿਉਂਕਿ ਆਪਣੀ ਮਾਲਕੀ ਦੀ ਕੋਈ ਨਾ ਕੋਈ ਜਗ੍ਹਾ ਨਹੀਂ ਹੈਗੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਪੰਚਾਇਤ ਜਾਂ ਕੋਈ ਉਹ ਜੀ ਜਰੀ ਬੰਜਰ ਜ਼ਮੀਨ ਹੈ ਉਨੂੰ ਲੈ ਕੇ ਤੇ ਉੱਥੇ ਅਸੀਂ ਜਿਹੜਾ ਐਮਰ ਫੈਸਿਲਿਟੀ ਲਾਈਏ ਤਾਂ ਕਿ ਜਿਹੜਾ ਹੈ ਗਿੱਲਾ ਕੂੜਾ ਨੂੰ ਖਾਦ ਬਣਾਇਆ ਜਾ ਸਕੇ ਤੇ ਸੁੱਕੇ ਕੂੜੇ ਨੂੰ ਡਿਸਪੋਜ਼ ਆਫ ਕਰਕੇ ਵੇਚਿਆ ਜਾ ਸਕੇ ਇਸ ਸਬੰਧੀ ਮੀਟਿੰਗਾਂ ਰੈਗੂਲਰਲੀ ਜਾ ਰਹੀ ਹੈ ਜਲਦ ਤੋਂ ਜਲਦ ਹੱਲ ਕਰਕੇ ਇਹ ਜਿਹੜਾ ਕਲੀਅਰ ਕਰਾਵਾਂਗੇ ਰਹੀ ਗੱਲ ਮੰਦਰ ਗੁਰਦੁਆਰਾ ਉਹ ਜਿਹੜੀ ਡੰਪ ਸਾਈਡ ਦੀ ਗੱਲ ਹੈ ਉਹ ਵੀ ਅਸੀਂ ਕੰਟੀਨਿਊ ਲੱਗੇ ਹੋਏ ਆ ਤਾਂ ਜੋ ਜਿਹਦੇ ਵਿੱਚ ਪਲਾਸਟਿਕ ਦੇ ਹੋਰ ਚੀਜ਼ਾਂ ਵੇਚੀਆਂ ਜਾਣ ਸਕਣ ਤੇ ਜਿਹੜਾ ਸੁੱਕਾ ਕੂੜਾ ਹੈ ਉਹਨੂੰ ਡਰਾਈ ਕਰਕੇ ਤੇ ਉਹਨੂੰ ਕਿਤੇ ਲੈਂਡਫਿਲ ਜਗ੍ਹਾ ਤੇ ਜਿਹੜਾ ਆ ਉਹਨੂੰ ਡਿਸਪੋਜ਼ਲ ਕੀਤਾ ਜਾ ਸਕਦਾ ਹੈ ਸੀਵਰੇਜ ਦੀ ਬਹੁਤ ਇਲਾਕੇ ਚ ਪ੍ਰੋਬਲਮ ਆ ਰਹੀ ਹੈ ਸੀਵਰੇਜ ਅਕਸਰ ਜਾਣ ਰਹੇ ਆ ਮੰਡੀ ਏਰੀਆ ਚ ਚਾवला ਕਲੋਨੀ ਹੋ ਗਈ ਹੈ ਬਾਜਵਾ ਕਲੋਨੀ ਹੋ ਰਿਹਾ ਇਕਦੋ ਏਰੀਆ ਚ ਉਹਨਾਂ ਲਈ ਕੀ ਕੀਤਾ ਜਾ ਰਿਹਾ ਦੇਖੋ ਜੀ ਪਹਿਲਾਂ ਮੈਨੂੰ ਜਿਹੜੀ ਸ਼ਿਕਾਇਤ ਆਈ ਸੀ ਕਿ ਲੋਕਾਂ ਵੱਲੋਂ ਆਈ ਸੀ ਕਿ ਜਿੱਦਾਂ ਤੁਸੀਂ ਫਿਸ਼ ਮਾਰਕੀਟ ਦਾ ਸਾਡਾ ਆਪਣਾ ਜਾ ਆਪਣਾ ਹਰੂ ਮਾਂਚੋਂ ਕਾਲੋ ਦਾ ਗੀਤਾ ਭਵਨ ਕਹਿ ਲੋ ਉੱਥੇ ਆਈ ਸੀਗੀ ਉਹ ਸਾਡੀ ਟੀਮ ਜਿਹੜੀ ਹੈ ਪਿਛਲੇ 20 ਦਿਨਾਂ ਤੋਂ ਲੱਗੀ ਐ ਤੇ ਸਫਾਈ ਕਰ ਰਹੀ ਹੈ ਹੁਣ ਫਿਰ ਜਿੱਦਾਂ ਇਹਨਾਂ ਨੇ ਦੱਸਿਆ ਕਿਉਂਕਿ ਸੀਵਰੇਜ ਜਿਹੜਾ ਐ ਇਹ ਕਾਫੀ ਪੁਰਾਣਾ ਸੀਵਰੇਜ ਪਿਆ ਹੋਇਆ ਜਾਂ ਨਾਲੇ ਨੀਵੇਂ ਐ ਤੇ ਸੜਕਾਂ ਉੱਚੀਆਂ ਹੋ ਗਈਆਂ ਸਾਡੀ ਕੋਸ਼ਿਸ਼ ਆ ਕਿ ਉਹਨੂੰ ਕਲੀਅਰ ਕਰਕੇ ਜਿਹੜਾ ਸੀਵਰੇਜ ਐ ਇਹ ਕਲੀਅਰ ਕਰਵਾਇਆ ਜਾਵੇ ਦੂਸਰੀ ਗੱਲ ਐ ਐਸਟੀਪੀ ਦੀ ਹੁਣ ਐਸਟੀਪੀ ਦੀ ਵੀ ਸਾਨੂੰ ਪਰ ਮંજੂਰੀ ਸਾਰੀ ਬਿਲ ਗਈ ਐ ਉਹ ਵੀ ਅਸੀਂ ਜਿਹੜੀ ਜਗ੍ਹਾ ਤੇ ਜਿਹੜਾ ਐਸਟੀਪੀ ਲਾਣ ਜਾ ਰਹੇ ਹਾਂ ਜੇ ਐਸਟੀਪੇਛਾ ਦਾ ਲੱਗ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਓਵਰਫਲੋ ਪਾਣੀ ਆ ਗੰਦਾ ਉਹ ਬਿਲਕੁਲ ਹੀ ਖਤਮ ਹੋ ਜਾਏ ਨਾਲਿਆ ਦੀ ਪ੍ਰੋਬਲਮ ਆ ਰਹੀ ਹੈ ਪਰ ਸਾਤ ਦੇ ਦਿਨਾਂ ਦੀ ਬਰਸਾਤ ਜੀ ਹੋਉਂਦੀ ਹੈ ਪਰ ਕਾਸੂ ਬਣ ਰਿਹਾ ਇਸ ਕਰਕੇ ਨਾਲਿਆ ਦੀ ਨਿਕਾਸੀ ਨਹੀਂ ਹੋ ਪਾ ਰਹੀ ਨੇਕ ਜੀ ਨਾਲੇ ਨਿਕਾਸੀ ਦੀ ਗੱਲ ਜਿਹੜੀ ਇਹ ਹੈ ਮੇਜਰ ਕਿਹਨੇ ਆਲੇ ਜਿੱਥੇ ਰੁਕ ਜਾਂਦਾ ਉਥੋਂ ਅੱਗੇ ਤੁਰੇ ਤਾਂ ਫੇਰ ਹੀ ਪਿੱਛੇ ਕਲੀਅਰ ਕਰਨ ਦਾ ਫਾਇਦਾ ਹੈ ਅਸੀਂ ਪਿੱਛੋਂ ਕਾਫੀ ਨਾਲੇ ਜਿਹੜੇ ਆ ਸਾਫ ਕਰਾ ਦਿੱਤੇ ਆ ਹੁਣ ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਦੋ ਜਗ੍ਹਾ ਤੂਲੀਆਂ ਦੇ ਉੱਪਰ ਜਿਹੜਾ ਹੈ ਉਹ ਲਫਾਫਿਆਂ ਨੇ ਕਰਕੇ ਜਾਮ ਲਾਇਆ ਹੋਇਆ ਉਹ ਅੱਜ ਹੀ ਮੈਂ ਹਦਾਇਤ ਕਰ ਦਿੱਤੀ ਹੈ ਸ਼ਾਮ ਤੱਕ ਕਲੀਅਰ ਕਰਕੇ ਕਰ ਦਿੱਤਾ ਜਾਵੇ ਫੇਰ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਕਿਉਂਕਿ ਕਈ ਵਾਰੀ ਸ਼ਹਿਰ ਦੇ ਵਿੱਚ ਕਿਤੇ ਕਿਤੇ ਪੁਆਇੰਟ ਹੁੰਦੇ ਆ ਜਿੱਥੇ ਬਿਲਕੁਲ ਬਲੌਕੇਜ ਹੁੰਦੀ ਆ ਪਾਣੀ ਅੱਗੇ ਨਹੀਂ ਤੁਰਦਾ ਉਸੇ ਸਾਡੇ ਧਿਆਨ 'ਚ ਉਹ ਤੁਹਾਡੇ ਲਈ ਮੈਂ ਇਹੀ ਗੱਲ ਰਹੀਗੀ ਕਿ ਮੈਂ ਉਹਨੂੰ 1-2 ਦਿਨਾਂ ਚ ਕਲੀਅਰ ਕਰਾ ਕੇ ਉਹਦਾ ਜਿਹੜਾ ਫਲੋ ਹੈ ਉਹ ਸਮੂਥ ਕਰ ਦਿਆਂਗੇ 메인 ਨਿਕਾਸੀ ਨਾਲਾ ਜਿਹੜਾ ਡਰੇਨ ਬੰਦੀ ਹੈ ਕਿਦੋਂ ਤੱਕ ਕੰਪਲੀਟ ਹੋ ਜੇਗੀ ਇਹ ਜਿਹੜੀ ਹੈ ਨਾਲੇ ਵਾਲੀ ਗੱਲ ਹੈ ਜਿਹੜਾ ਕਲੀਅਰ ਕਰਨ ਦੀ ਇਹ ਅਸੀਂ 2-3 ਦਿਨਾਂ ਚ ਕਰ ਦਿਆਂਗੇ 메인 ਨਿਕਾਸੀ ਨਾਲਾ ਜਿਹੜਾ ਡਰੇਨ ਬੰਦੀ ਪਈ ਹੈ ਕਿਦੋਂ ਤੱਕ ਕੰਪਲੀਟ ਹੋ ਜੇਗੀ ਦੇਖੋ ਜੀ ਇਹਨੂੰ ਇਹ ਲੱਗੇਗਾ ਟਾਈਮ ਮੇਰੇ ਜੋ ਉਹਨਾਂ ਦੇ ਮੀਟਿੰਗ ਕੀਤੀ ਸੀਗੀ ਇਟ ਵਿਲ ਟੇਕ ਅ ਫਿਊ ਮੰਥਸ ਸਾਲ ਦਾ ਬਹੁਤ ਬਹੁਤ ਆਪਣੀ ਜਲਦੀ ਕਰਾਇਆ ਤੋਂ ਆਪਣੇ ਵੱਲੋਂ ਤੇ ਆਪਣੇ ਮਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਅਸੀਂ ਪੂਰੇ ਮਹੱਲੇ ਦੀਆਂ ਜੜੀਆਂ ਮੁਸ਼ਕਲਾਂ ਹੀ ਕੱਲ ਅਸੀਂ ਐਡੀਸੀ ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਤੇ ਅੱਜ ਸਾਰ ਉਹ ਸਵੇਰੇ 6 ਵਜੇ ਆਪਣੇ ਆਪਣੀ ਪੁਲੀ ਟੀਮ ਦੇ ਨਾਲ ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜਿਹੜੀਆਂ ਮਹੱਲਾ ਨਿਵਾਸੀਆਂ ਨੂੰ ਮੁਸ਼ਕਲਾ ਆ ਰਹੀਆਂ ਸੀ ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ ਕਿਉਂਕਿ ਸਾਰਾ ਕਾਫੀ ਦਿਨਾਂ ਤੋਂ ਨਾਲੇ ਵੀ ਜਿਹੜੀ ਸੀ ਬਹੁਤ ਮਤਲਬ ਕਿ ਮੁਸ਼ਕਲਾ ਆ ਰਹੀ ਸੀ ਸੀਵੇ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਔਰ ਟ੍ਰਾਫਿਕ ਵਗੈਰਾ ਉੱਥੋਂ ਲੰਗ ਲੰਗਦੀ ਆ ਤੇ ਸਰ ਬੜੀ ਮੁਸ਼ਕਿਲਾਂ ਦੀ ਸੀ ਰਾਹ ਹੀ ਰਹਿਣਾ ਕਿੱਦਾਂ ਦਾ ਲੱਗ ਰਿਹਾ ਸਰ ਕਿ ਸਾਡੇ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਉਹਨਾਂ ਵੱਲੋਂ ਬਿਲਕੁਲ ਸਰ ਏਡੀਸੀ ਸਾਹਿਬ ਬਹੁਤ ਵਧੀਆ ਇਨਸਾਨ ਆ ਮੈਂ ਕਹਨਾ ਕਿ ਇਹੋ ਜੇ ਅਸੀਂ ਅਫਸਰ ਜਿਹੜੇ ਆ ਉਹ ਅੱਜ ਤੱਕ ਨਹੀਂ ਦਿਖੇ ਕਿਉਂਕਿ ਉਹ ਆਪ ਫੇਨ ਲੈ ਕੇ ਜਿਹੜੇ ਆ ਉਹ ਮਤਲਬ ਕਿ ਲੋਕੀਆ ਨਾਲੋਂ ਮੁਸ਼ਕਲਾਂ ਲੈ ਕੇ ਜਾਂਦੇ ਆ ਪਰ ਏਡੀਸੀ ਸਾਹਿਬ ਆਪ ਘਰ ਘਰ ਜਾ ਕੇ ਮਹੱਲਾ ਮਹੱਲਾ ਜਾ ਕੇ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਆ ਉਹ ਪੁੱਛਦੇ ਆ ਮੈਂ ਕਵਾਂਗਾ ਕਿ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਇਹਦੇ ਨਾਲ ਚਲੋ ਛੋਟੀਆਂ ਮੋਟੀਆਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਗਲੀ ਦੀਆਂ ਮੁਸ਼ਕਲਾਂ ਆ ਰਹੀਆਂ ਸੀ ਸੀਵਰੇਜ ਦੀਆਂ ਮੁਸ਼ਕਲਾਂ ਸੀ ਨਾਲੇ ਦੀਆਂ ਸਾਰੀਆਂ A to Z ਜਿਹੜੀਆਂ ਕੂੜੇ ਦੀਆਂ ਮੁਸ਼ਕਲਾਂ ਸੀ ਉਹ ਸਾਰੀਆਂ ਉਹਨਾਂ ਨੂੰ ਦੱਸਿਆ ਹੋਰ ਉਹਨਾਂ ਵੱਲੋਂ ਆਸ਼ਵਾਸ਼ਣ ਵੀ ਦਿਵਾਇਆ ਗਿਆ ਵਾ ਕਿ ਜਲਦ ਤੁਹਾਡੀਆਂ 2-4 ਦਿਨਾਂ ਚ ਜਿਹੜੀਆਂ ਇਹ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਵਾ ਉਹਦਾ ਜਲਦ ਤੋਂ ਜਲਦ ਹੀ ਹੱਲ ਕੀਤਾ ਜਾਵੇਗਾ